ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, welcome ਹੈ ਤੁਹਾਡਾ ਨਵੇਂ ਵਲੌਗ ਵਿੱਚ। ਤੇ ਤੁਹਾਡਾ ਭਰਾ ਅੱਜ ਰੈਡੀ ਹੋਇਆ, ਤੁਸੀਂ ਦੇਖ ਰਹੇ ਹੋਵੋਗੇ ਵੀ ਅੱਜ ਟੌਰ ਟੱਪਾ ਕਿਉਂ ਕੱਢਿਆ। ਅੱਜ ਮੈਂ ਫਿਰ ਉਹੀ ਪੱਗ ਬੰਨ੍ਹ ਲਈ ਹੈ ਜਿਹੜੀ ਆਪਾਂ ਭੈਣ ਕੇ ਘਰੇ ਬੰਨ੍ਹੀ ਸੀ, ਤੇ ਆਪਾਂ ਨਾਲ ਕਾਲੀ ਸ਼ਰਟ ਵੇਅਰ ਕੀਤੀ ਹੈ, ਠੀਕ ਹੈ, ਤੁਸੀਂ ਦੇਖ ਸਕਦੇ ਆ। ਤੇ ਅੱਜ ਸੀਗਾ ਐਮੀ ਦੇ ਸਕੂਲ ਕਾਰਨੀਵਲ, ਤੇ ਮੈਂ ਉਹਨਾਂ ਨੂੰ ਪਹਿਲਾਂ ਛੱਡ ਆਇਆ ਸੀ। ਮੈਂ ਸੋਚਿਆ ਵੀ ਮੈਨੂੰ ਲੱਗੀ ਭੁੱਖ ਤੇ ਮੈਂ ਰੋਟੀ ਹੁਣ ਖਾ ਕੇ ਚੱਲਿਆ ਆ, ਤੇ ਮੈਂ ਸੋਚਿਆ ਵੀ ਵਲੌਗ ਦੀ ਸਟਾਰਟਿੰਗ ਕਰੀਏ ਤੇ ਨਾਲੇ ਦਿਖਾਈਏ ਕਾਰਨੀਵਲ 'ਚ ਹੋ ਕੀ ਰਿਹਾ ਆ। ਵੈਸੇ ਉਹਨਾਂ ਨੇ ਕਾਫੀ ਕੁਝ ਲਾਇਆ ਯਾਰ ਉੱਥੇ, ਸਟਾਲ ਵਗੈਰਾ ਲੱਗੇ ਉਹਨਾਂ ਦੇ, ਟੈਂਟ ਲੱਗਾ ਆ, ਸਾਰਾ ਕੁਝ। ਮੈਨੂੰ ਲੱਗਾ ਸ਼ਾਇਦ ਛੋਟਾ ਮੋਟਾ ਜਿਹਾ ਫੰਕਸ਼ਨ ਕਰਨਗੇ ਆਪਣੇ ਸਕੂਲ ਦੇ ਅੰਦਰ ਹੀ, ਪਰ ਉਹਨਾਂ ਦੇ ਸਕੂਲ ਦੇ ਨਾਲ ਗਰਾਊਂਡ ਆ, ਵਧੀਆ ਫੰਕਸ਼ਨ ਕੀਤਾ। ਚਲੋ ਆਓ ਚੱਲਦੇ ਆਂ, ਦੇਖਦੇ ਆਂ। ਨਾਲੇ ਅੱਜ ਦੇ ਵਲੌਗ ਦੀ ਸਟਾਰਟਿੰਗ ਹੈ, ਤੁਸੀਂ ਦੇਖ ਸਕਦੇ ਆ। ਆਪਾਂ ਜਾ ਕੇ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦਾ ਕੀ ਮਾਹੌਲ ਆ, ਕੀ ਹਿਸਾਬ ਕਿਤਾਬ ਆ। ਨਾਲੇ ਯਾਰ ਪਿਛਲੇ ਵਲੌਗ ਨੂੰ ਦੇਖਿਆ ਜ਼ਰੂਰ ਕਰੋ, ਸ਼ੇਅਰ ਕਰਿਆ ਕਰੋ ਦੱਬ ਕੇ ਨਾਲੇ, ਠੀਕ ਆ। ਚੱਲ ਜਾ ਐਮੀ।
ਨਹੀਂ, ਉਹ ਉੱਥੇ ਇੱਕ ਬੱਚਾ ਡਿੱਗ ਗਿਆ।
ਕਿਉਂ? ਚੱਲ ਜਾ, ਜਾਓ, ਚੱਲ ਜਾਓ ਦੋਨੇ ਜਾਣੇ।
ਚੱਲ ਜਾਓ।
ਚੱਲ ਜਾਓ, ਚੱਲ ਜਾਓ, ਮਜ਼ੇ ਲੈ ਲਓ। ਉਧਰ ਜਾਣਾ ਕਿੱਧਰ ਦੀ ਆ? ਹੈਂ? ਕਿੱਧਰ ਦੀ ਜਾਣਾ ਆ?
ਇੱਧਰੋਂ ਦੀ।
ਅੱਛਾ। ਸਾਹਿਬ ਵੀ ਆਏ ਅੱਜ। ਹੈਂ, ਕੈਟਰਿੰਗ ਫਰੈਂਡਸ ਬਰਗਰ ਵਾਲਿਆਂ ਦੀ ਆ। ਹੈਂ, ਕੀ ਬਣਾਇਆ ਫੇਰ ਅੱਜ?
ਨਿਊਡਲ, ਮਨਚੂਰੀਅਨ।
ਨਹੀਂ ਨਹੀਂ, ਇਹਨਾਂ ਨੇ ਮੈਨਿਊ 'ਚ ਕੀ ਕੀ ਕਿਹਾ ਇਹਨਾਂ ਨੇ?
ਤਿੰਨ ਚੀਜ਼ਾਂ ਹੀ।
ਬਸ?
ਬਸ।
ਪੈਸੇ ਇਹਨਾਂ ਦੇ ਕਿ ਅਸੀਂ ਦੇਣੇ ਆ?
ਪੈਸੇ ਤੁਸੀਂ ਦੇਣੇ।
ਫੇਰ ਕੈਟਰਿੰਗ ਕਰਨ ਦਾ ਕੀ ਫਾਇਦਾ ਸੀ?
ਹੋਰ ਸੁਣਾਓ।
ਇਹਨਾਂ ਨੇ ਹਿਸਾਬ ਕਿਤਾਬ।
ਤੁਸੀਂ ਇੱਧਰ ਕਿੱਧਰ ਘੁੰਮਦੇ ਪਏ ਓ?
ਮੇਰਾ ਮੁੰਡਾ ਪੜ੍ਹਦਾ ਇੱਥੇ। ਮੈਂ ਕਿਹਾ ਮੇਰਾ ਮੁੰਡਾ ਪੜ੍ਹਦਾ ਇੱਥੇ।
ਪੜ੍ਹਦਾ ਵਾ?
ਐਮੀ ਇੱਥੇ।
ਉਹਨੂੰ ਫ੍ਰੀ ਲੈ ਕੇ ਆਓ, ਜਾਓ।
ਹੈਂ?
ਲੈ ਕੇ ਆਓ
ਉਹਨੂੰ ਫ੍ਰੀ?
ਇਹ ਵੀਡੀਓ 'ਚ ਕਹਿ ਰਹੇ ਤੁਸੀਂ, ਵੀਡੀਓ 'ਚ ਨਹੀਂ ਗੱਲ।
ਨਹੀਂ ਨਹੀਂ, ਇਹ ਤਾਂ ਮੁੰਡੇ ਨੂੰ ਫ੍ਰੀ ਆ ਨਾ, ਬਾਕੀਆਂ ਨੂੰ ਨਹੀਂ।
ਮੁੰਡੇ ਦੇ ਪਾਪੇ ਨੂੰ ਨਹੀਂ ਫ੍ਰੀ?
ਨਹੀਂ, ਮੈਂ ਤਾਂ ਹਮੇਸ਼ਾ ਹੀ ਫ੍ਰੀ ਆ, ਮੇਰੇ ਲਈ ਵੀ ਚੀਜ਼ ਫ੍ਰੀ ਕਿ ਨਹੀਂ? ਮੰਨਾ ਜੀ, ਕੀ ਹੋ ਗਿਆ? ਮਰ ਗਏ ਮੰਨਾ ਜੀ? ਨਹੀਂ, ਕੀ ਹੋ ਗਿਆ? ਇਹਨਾਂ ਦਾ ਕਨੈਕਸ਼ਨ ਨਹੀਂ ਆ ਰਿਹਾ ਹੈ? ਕੀ ਸੱਪ ਕੱਢਣ ਦੇ? ਉਹ ਮਸ਼ੀਨ ਦਾ ਲੋਡ,
ਓ ਯਾਰ, ਵੀਡੀਓ ਨਹੀਂ ਬਣਾਣੀ।
ਉਹ ਲੋਡ ਜ਼ਿਆਦਾ ਵਾ। ਜੀ ਦੱਸੋ, ਕੋਈ ਗੱਲ ਕਰੋ ਫੇਰ।
ਗੱਲ ਕੋਈ ਨਹੀਂ ਹੈਗੀ ਜੀ।
ਨਹੀਂ, ਆਹ ਕੀ ਚੱਕਰ ਕੀ ਪੈ ਗਿਆ? ਲਾਗੇ ਆਣ ਕੇ ਸੋਹਣੇ ਪੂਰੇ ਦੇਖਦੇ ਪਏ ਤੁਸੀਂ।
ਤੇ ਦੱਸੋ ਨਾ ਕਿ ਥੋੜਾ ਜਿਹਾ ਸਪਲਾਈ ਦਾ ਚੱਕਰ ਪੈ ਗਿਆ।
ਨਹੀਂ, ਇਹ ਚੱਕਦੇ ਇੱਕ ਮਸ਼ੀਨ ਤਾਂ ਲੋ, ਚੱਕਣ ਕਿਉਂ ਨਹੀਂ ਡੇ? ਦੱਸੋ ਵੇ।
ਸਾਡਾ ਜਿਹੜਾ ਬੰਦਾ ਹੈਗਾ ਉਹ ਕਨਫਰਮ ਹੈ।
ਕਨਫਰਮ ਕਿੱਦਾਂ?
ਬਹੁਤ ਪੱਕਾ ਕਨਫਰਮ ਹੈ ਬੰਦਾ ਸਾਡਾ, ਠੀਕ ਹੈ ਜੀ। ਬਰਗਰ ਲਾਣੇ ਸੀਗੇ, ਉਹਦੀ ਸਪਲਾਈ ਔਨ ਨਹੀਂ ਕੀਤੀ ਪਹਿਲਾਂ, ਤਾਂ ਕਰਕੇ ਥੋੜੀ ਦਿੱਕਤ ਆ ਰਹੀ ਹੈ।
ਅੱਛਾ। ਮੰਨਾ ਭਾਜੀ,
ਤਾਂ ਉਹ ਦਿੱਕਤ ਜਿਹੜੀ ਹੁਣ ਆਪਣੇ ਬਾਬਾ ਜੀ ਹੱਲ ਕਰਨਗੇ, ਜਿਹੜੀ ਦਿੱਕਤ ਪੈ ਰਹੀ ਹੈ ਮੇਨ ਬਿਜਲੀ ਦੀ।
ਹਾਂ, ਉਹ ਲੈ ਆ ਭਾਜੀ ਵੀ ਇੱਥੇ।
ਸਪੈਸ਼ਲ ਇਹਨਾਂ ਨੂੰ ਸੱਦਿਆ ਰੈਸਟੋਰੈਂਟ ਤੋਂ।
ਉਹ ਤੇ ਦੁਕਾਨ ਤੇ ਕੌਣ ਆ ਤੁਹਾਡਾ? ਖਾਲੀ ਕੌਣ ਆ ਦੁਕਾਨ ਤੇ?
ਦੁਕਾਨ ਤੇ ਜੀ।
ਮੈਨੂੰ ਲੱਗਦਾ ਅੱਜ ਇਹਨਾਂ ਨੇ 50-60 ਹਜ਼ਾਰ ਇਕੱਠਾ ਦੇ ਦਿੱਤਾ ਆ, ਇਹ ਆ ਕੇ ਦੁਕਾਨ ਬੰਦ ਕਰਕੇ ਕਿ ਨਹੀਂ?
ਯਾਰ ਯਾਰ ਮੀਆਂ ਦਿਹਾੜੀ ਸਾਰਿਆਂ
ਲਾ ਥੱਲੇ ਸਟੈਂਡ ਚੈੱਕ ਕਰੋ ਕਿਹੜਾ ਰੱਖਿਆ,
ਉਹ ਉੱਥੇ ਲਾਓ ਮਰਗਾ ਤਵੇ ਤੇ। ਹਾਂਜੀ ਹਾਂਜੀ।
ਕਿਉਂਕਿ ਜੋ ਚੱਲ ਪਿਆ ਦੜਾ ਸੱਟਾ।
ਦੜਾ ਸੱਟਾ ਚੱਲ ਪਿਆ, ਸਾਡੀ ਬੰਦਾ ਦੀ ਵਿਕਰੀ ਹੋਏਗੀ ਹੁਣ।
ਦੇਖੋ ਜੀ, ਜਵਾਕ ਲੈ ਰਹੇ ਨੇ ਨਜ਼ਾਰੇ।
ਆਇਓ ਤੁਸੀਂ, ਮੈਂ ਕਹਿ ਦਿੰਦਾ
ਕੀ ਹੋ ਗਿਆ ਹੁਣ, ਕੀ ਰਹਿ ਗਿਆ?
ਥੋੜੀ ਜਿਹੀ ਭਾਈ ਉਹ ਗ੍ਰਿਲਰ ਔਨ ਕਰਵਾਉਣਾ ਵਾ, ਤਾਂ ਉਹ ਆਪਣੇ
ਲੋ ਜੀ, ਰਾਮ ਜੀ ਦਾ ਵੀ ਫੋਨ ਆ ਗਿਆ।
ਸਰਦਾਰ ਜੀ ਸੱਦੇ ਨੇ ਆਪਾਂ।
ਸਰਦਾਰ ਜੀ, ਸਰਦਾਰ ਜੀ, ਹੈਲੋ
ਸਰਦਾਰ ਜੀ ਸੱਦੇ ਨੇ, ਸਰਦਾਰ ਜੀ ਆਏ ਨੇ ਹੁਣ, ਤਾਂ ਇਹ ਥੋੜੀ ਜਿਹੀ ਹੈਲਪ ਕਰਨਗੇ।
ਸਰਦਾਰ ਜੀ, ਸਰਦਾਰ ਜੀ, ਹਾਲ ਤਾਂ ਠੀਕ ਆ, ਤੁਸੀਂ ਦੱਸੋ?
ਕਨਫਰਮ।
ਰੱਖ ਫੇ ਗਲਾਸ।
ਮੇਰੇ ਕੋ ਫੁਲਾਇਆ ਹੀ ਨਹੀਂ ਜਾਣਾ, ਦੇਖੀ ਤੂੰ। ਫੁਲਾਇਆ ਹੈ ਦੁਬਾਰਾ ਇਹਦੇ ਕੋਲ ਰਹਿ ਜਾਣਾ ਵਾ, ਮੈਨੂੰ ਪਤਾ। ਫੁਲਾ ਬੇਟਾ, ਨੀਚੇ ਰੱਖ।
ਨਹੀਂ, ਕੁਛ ਇਨਾਮ ਰੱਖਿਆ ਫੇ?
ਹਾਂਜੀ।
ਉਹ ਰੱਖੇ ਆ ਇਨਾਮ। ਚੱਲ ਚੱਲ ਚੱਲ।
ਉਹਦੇ ਕੋਲ ਨਹੀਂ ਹੋਣਾ। ਖਿੱਚ ਕੇ ਫੁਲਾ ਨਾ ਬੇਟਾ, ਫੁਲਾ ਨਾ ਖਿੱਚ ਕੇ। ਦੁਬਾਰਾ ਖਾ। ਖੁੱਲ ਗਿਆ, ਬਸ ਰੱਖ ਗਲਾਸ, ਚੱਕ ਲੈ ਗਲਾਸ, ਗਲਾਸ ਚੱਕ। ਆ ਲੈ, ਚੱਕ ਕੇ ਆ ਲੈ।
ਡਿੱਗ ਪਿਆ।
ਬੈਲੈਂਸ ਬਣਾਉਣਾ ਇਹਨੂੰ ਗੇਮ ਕਹਿੰਦੇ ਨਾ। ਗਲਾਸ ਚੱਕ ਕੇ ਬੜੇ ਆਰਾਮ ਨਾਲ ਇੱਥੇ ਰੱਖਦਾ ਆਰਾਮ ਨਾਲ।
ਕਿੰਨੇ ਆ?
4 3 2 1।
4 3 2 1।
2 1।
ਰੱਖ ਪੇ।
ਹੋਰ ਹੋ ਗਿਆ ਉਹਦੀ ਉਹਦੀ ਹੋ ਗਈ ਪਰਚੀ ਡਿਸਕਲ।
ਪੈਸੇ ਖਤਮ ਹੋ ਗਏ।
ਹੈ
ਪੈਸੇ ਦੇ ਦੇ ਮੈਂ।
ਉਹ ਗਲਾਸ ਟੇਢਾ ਹੋ ਗਿਆ ਨਾ ਉਹਦਾ।
ਦੁਬਾਰਾ ਰੱਖ, ਦੁਬਾਰਾ ਦੁਬਾਰਾ ਲੈ, ਇੱਕ ਵਾਰੀ ਫੇਰ ਲੈ ਆ, ਜਾ ਪੈਸੇ ਫੜ ਕੇ ਲਿਆ ਮੰਮੀ ਤੋਂ।
ਨਹੀਂ ਨਹੀਂ, ਹੁਣ ਉਹਦੀ ਨਹੀਂ ਹੋਣੇ, ਨਹੀਂ ਹੋਣਾ, ਰਹਿਣ ਦੇ। ਨਹੀਂ ਫੁਲਾਇਆ ਜਾਂਦਾ ਨਹੀਂ ਅੱਗੇ ਦੋ ਵਾਰੀ ਹੋ।